ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਤੁਸੀਂ ਠੀਕ ਹੋਵੋਗੇ। ਲਓ ਜੀ, ਅਹ ਅੱਜ ਆਪਾਂ ਇੱਕ ਅਹ, ਮਸਲਾ ਲੈ ਕੇ ਆਏ ਆ। ਦੇਖੋ, ਉਹ ਮੇਰੀ ਇਕੱਲੇ ਦੀ ਪ੍ਰੋਬਲਮ ਨਹੀਂ, ਉਹ ਸਾਰਿਆਂ ਦੀ ਪ੍ਰੋਬਲਮ ਹੈ। ਤੇ ਪ੍ਰੋਬਲਮ ਹੈਗੀ ਹੈਗੀ ਪੰਜਾਬ ਰੋਡਵੇਜ ਨੂੰ ਲੈ ਕੇ। ਪੰਜਾਬ ਰੋਡਵੇਜ ਅਹ, ਬੱਸਾਂ ਜਿਹੜੀਆਂ, ਇਹ ਆਪਣਾ ਰਮਾਣਾ ਪੁਲ ਹੈ। ਇਹ ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ। ਤੁਹਾਨੂੰ ਮੈਂ ਉਧਰੋਂ ਵੀਡੀਓ 'ਚ ਅਹ, ਚੱਲਦਾ ਚੱਲਦਾ ਦਿਖਾਉਂਗਾ। ਤੇ ਮੈਂ ਚੱਲਿਆ ਪਿੱਛੇ, ਮੈਂ ਚੱਲਿਆ ਬਰਗਾੜੀ। ਬਰਗਾੜੀ ਤੋਂ ਦੇਖੂੰਗਾ ਵੀ ਕਿਹੜੇ ਅੱਡੇ ਤੇ ਖੜਦੀ ਆ, ਕਿਹੜੇ ਤੇ ਨਹੀਂ ਖੜਦੀ। ਕੱਲ ਵੀ ਇਹਨਾਂ ਨੇ ਹੈਰਾਨ ਕੀਤਾ, ਕੱਲ ਵੀ ਜੀਤੇ ਅਹ, ਮਤਲਬ ਰੁਕੀ ਨਹੀਂ। ਜੀਤੇ ਅੱਡਾ ਅੱਗੇ ਆ ਤੇ ਲਾਹ ਦਿੰਦੇ ਆ ਉਰਾਂ ਖੇਮੋਂ ਵਾਲੇ ਰਾਹ ਤੇ, ਬ- ਅਹ, ਮਤਲਬ ਜਿੱਥੇ ਘੱਟ ਆਉਂਦਾ ਉੱਥੇ ਲਾਹ ਦਿੰਦੇ ਆ। ਤੇ ਦੇਖੋ ਵੀ ਪਾਸ ਬਣਾਇਆ ਹੋਇਆ ਮੇਰੇ ਕੋਲੇ, ਜਿਹੜਾ ਆਪਾਂ ਮਤਲਬ ਡੇਲੀ ਜਾਂਦੇ ਆ। ਚਲੋ ਪਾਸ ਦਾ ਸੌਖਾ ਹੋ ਜਾਂਦਾ, ਨਿੱਤ ਨਿੱਤ ਕਿਰਾਇਆ ਲਾਉਣ ਨਾਲੋਂ ਇੱਕ ਵਾਰ ਚ ਬਣਾ ਲੈਂਦੇ ਹੁੰਦੇ ਆ। ਬਣਾਇਆ ਇਹ ਸੁੱਖ ਨੂੰ ਆ, ਸੁੱਖ ਨੂੰ ਬਣਾਇਆ ਵੀ ਚਲੋ ਡੇਲੀ ਡੇਲੀ ਕਿਰਾਇਆ ਤੇ ਥੋੜਾ ਸਸਤਾ ਪੈ ਜਾਂਦਾ, ਚਲੋ ਪ੍ਰਾਈਵੇਟ ਬੰਦੇ ਨੂੰ ਹੁੰਦਾ ਹੀ ਹੈ, ਹਨਾ। ਜੀਤੇ ਆਪਾਂ ਗੱਡੀ ਲਾ ਦਿੰਦੇ ਆ, ਤੁਹਾਨੂੰ ਪਤਾ ਹੀ ਹੈ, ਤੇ ਅੱਗੇ ਅਹ, ਬੱਸ ਤੇ ਚੱਲਦੇ ਆ। ਕੱਲ ਇਹਨਾਂ ਨੇ ਕੀ ਕੀਤਾ? ਕੱਲ ਇੱਕ ਰੋਡਵੇਜ਼ ਸਿੱਧੀ ਲੰਘ ਗਈ, ਉਹਨੇ ਉਹਨੇ ਤਾਂ ਮਤਲਬ ਬਾਤ ਹੀ ਨਹੀਂ ਪੁੱਛੀ। ਦੂਜੀ ਰੋਡਵੇਜ਼ ਉਰਾਂ ਰੁਕ ਗਈ, ਉਰਾਂ ਰੁਕ ਕੇ ਸਵਾਰੀਆਂ ਉਹਨੇ ਲਾਹੀਆਂ, ਉੱਥੇ ਰੁਕੀ ਨਹੀਂ, ਚਲੋ ਗਈ। ਫਿਰ ਬਈ ਪਾਸ ਵਾਲਾ ਬੰਦਾ ਜਾਂ ਆਮ ਜਨਤਾ ਕੀ ਕਰੇ, ਦੱਸੋ? ਇਹਨਾਂ ਕੋਲ ਇੱਕੋ ਹੀ ਬਹਾਨਾ ਹੁੰਦਾ ਵੀ ਬੱਸ 'ਚ ਭੀੜ ਸੀ, ਵੀ ਬੱਸਾਂ 'ਚ ਭੀੜ ਹੀ ਹੁੰਦੀ ਆ। ਦੋ ਰੋਡਵੇਜ ਆਉਂਦੀਆਂ, ਤਿੰਨ ਆਉਂਦੀਆਂ, ਇੱਕ ਅੱਠ ਪੰਜਾਹ ਵਾਲੀ, ਉਹ ਬੰਦਾ ਇੰਨਾ ਨਾਈਸ ਆ, ਸਾਰੇ ਅੱਡਿਆਂ ਤੇ ਰੋਕ ਕੇ ਲੈ ਕੇ ਜਾਂਦਾ, ਬੋਲਣ ਦੀ ਤਮੀਜ਼ ਉਹਨੂੰ ਆ। ਇਸ ਤੋਂ ਬਾਅਦ ਇੱਕ ਆਉਂਦੀ ਹੈ ਨੌਂ ਪੰਜ ਤੇ ਤੇ ਇੱਕ ਨੌਂ ਪੰਦਰਾਂ ਤੇ। ਦੇਖੋ, ਉਧਰੋਂ ਵੀ ਆਉਣੇ ਆ, ਹਾਂ ਤੁਸੀਂ ਟਿਕਟ ਨਹੀਂ ਲੈਤੀ, ਕੀ ਕਰਦੀਆਂ ਸੀ ਬੈਠੀਆਂ, ਜੇ ਉਹ, ਮਤਲਬ ਇੰਨਾ ਪੁੱਠਾ ਬੋਲਦੇ ਆ ਨਾ ਕੁੜੀਆਂ ਨੂੰ, ਜਾਂ ਮਤਲਬ ਮਾਤਾ ਆਊਂ ਆਪਣੀਆਂ ਹੋਰ ਆ, ਮੇਰੇ ਨਾਲ ਕੁੜੀਆਂ ਆਉਂਦੀਆਂ, ਸਾਰਾ ਮੈਂ ਵੇਖਦਾ ਹੀ ਆ, ਮੈਂ ਬੋਲਦਾ ਨਹੀਂ, ਵੇਖਦਾ ਹੀ ਆ, ਠੀਕ ਹੈ। ਕੱਲ ਜਦੋਂ ਨਹੀਂ ਰੋਕੀ ਇਹਨਾਂ ਨੇ, ਅੱਜ ਵੀ ਆਪਾਂ ਨੂੰ ਲੱਗਿਆ, ਕੱਲ ਗੁੱਸਾ ਆਇਆ ਵੀ ਯਾਰ ਇਹ ਕੀ ਮਤਲਬ ਹੋਇਆ, ਪਾਸ ਬਣੇ ਵੇ ਆ, ਪਾਸ ਦਾ ਫਾਇਦਾ ਕੀ ਹੋਇਆ? ਉਸ ਤੋਂ ਬਾਅਦ ਆਊਗੀ ਦਸ ਵਜੇ ਬੱਸ ਤੇ ਗਿਆਰਾਂ ਵਜੇ ਜਾਵਾਂਗੇ ਡਿਊਟੀਆਂ ਤੇ। ਤਾਂ ਕਰਕੇ ਇਹ ਮਸਲਾ ਗਾ ਅੱਜ। ਅੱਜ ਆਪਾਂ ਬਰਗਾੜੀ ਤੋਂ ਲੱਗਾਂਗੇ, ਪੰਜਾਬ ਰੋਡਵੇਜ ਦੇ ਪਿੱਛੇ ਲੱਗਾਂਗੇ ਤੇ ਬਰਗਾੜੀ ਤੋਂ ਆਪਾਂ ਚੱਲਣਾ ਤੇ ਆਪਾਂ ਵੇਖਾਂਗੇ। ਬਰਗਾੜੀ ਤੋਂ ਪਿੱਛੇ ਆਪਾਂ ਨਹੀਂ ਗੱਲ ਕਰਦੇ ਵੀ ਕਿੱਥੇ ਰੁੱਕ ਕੇ ਆਉਂਦੀ ਆ, ਕਿੱਥੇ ਨਹੀਂ ਰੁੱਕ ਕੇ ਆਉਂਦੀ, ਠੀਕ ਹੈ। ਬਰਗਾੜੀ ਤੋਂ ਅੱਗੇ ਅੱਗੇ ਵੇਖਾਂਗੇ, ਗੰਦਾਰਾ, ਲੰਬ ਵਾਲੀ, ਬਾਜਾਖਾਨਾ, ਅਹ ਰਮਾਣਾ ਪੁਲ, ਜੀਤਾ ਤੇ ਤਿੰਨ ਕੋਣੀ। ਤਿੰਨ ਕੋਣੀ ਤਾਂ ਰੁਕਦੀ ਨਹੀਂ ਕਦੇ, ਕੀ ਕਹਿਣਾ ਰੋਕ ਲਈ, ਨਹੀਂ ਰੁਕਦੀ ਨਹੀਂ, ਖੜੀਆਂ ਰਹਿੰਦੀਆਂ ਸਵਾਰੀਆਂ। ਜੀਦੇ ਸਵਾਰੀਆਂ ਹੁੰਦੀਆਂ, ਜੀਦੇ ਵਿਚਾਰੇ ਹੁਣ ਮਤਲਬ ਦੇਖੋ ਹਰੇਕ ਬੰਦੇ ਨੂੰ ਹੁੰਦਾ ਵੀ ਦੋ ਰੁਪਈਏ ਬਚ ਜਾਣ, ਮਾਤਾ ਮਤਲਬ ਹੁੰਦੀਆਂ ਵੀ ਸਾਡੀ ਚੱਲ ਟਿਕਟ ਨਾ ਲੱਗੇ, ਹਰੇਕ ਨੂੰ ਹੀ ਹੁੰਦਾ। ਪਰ ਇਹ ਤਾਂ ਸਰਕਾਰ ਨੇ ਸਹੂਲਤ ਦਿੱਤੀ ਆ ਨਾ, ਇਹ ਇਹ- ਇਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ।
ਆਪਣੀ ਕੰਮ ਕੀ ਹੈ? ਪਹਿਲਾਂ ਆਪਾਂ ਡਿਊਟੀ ਕਰਦੇ ਸੀ, ਆਪਾਂ ਡਿਊਟੀ ਕਰੋ, ਵਧੀਆ ਕਰੋ, ਪਿਆਰ ਨਾਲ ਬੋਲੋ। ਐ ਥੋੜੀ ਗੱਲ ਯਾਰ, ਆਪਾਂ ਪੁੱਠੇ ਹੀ ਬੋਲੀ ਜਾਂਦੇ ਹਰ ਵਕਤ, ਪੁੱਠੇ ਹੀ ਬੋਲੀ ਜਾਂਦੇ। ਹੈਗੇ ਆ, ਦੇਖੋ ਸਾਰੇ ਬੰਦੇ ਖਰਾਬ ਨਹੀਂ ਹੁੰਦੇ, ਹੁੰਦੇ ਆ ਇੱਕ ਦੋ ਵਿੱਚੋਂ, ਤੇ ਸਾਰਿਆਂ ਤੇ ਗੰਦ ਉਹੀ ਪਾਉਂਦੇ ਆ, ਤੇ ਆਪਾਂ ਗੰਦ ਪਾਉਣੋਂ ਹਟਾਉਣਾ। ਮੇਰੇ ਨਾਲ ਰਹੋ, ਮੇਰੇ ਨਾਲ ਖੜਿਓ। ਮੈਂ ਲਾਂਭ ਵਾਲੇ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਹਾਡੀ ਵੀ ਸਮੱਸਿਆ ਇਹੀ ਹੈ, ਸਾਡੀ ਵੀ ਸਮੱਸਿਆ ਇਹੀ ਹੈ। ਮੈਂ ਕੀਤੀ ਸੀ ਆਪਣੇ ਪਿੰਡ ਗੱਲ ਪੰਚਾਇਤ ਦੇ ਵਿੱਚ, ਪੰਚਾਇਤ ਵਾਲੇ ਕਹਿੰਦੇ ਵੀ ਇੱਕ ਵਾਰ ਤੂੰ ਵੀਡੀਓ ਬਣਵਾ ਕੇ ਲਿਆ, ਆਪਣੇ ਕੋਲੇ ਪ੍ਰੂਫ ਹੋ ਜੂ ਵੀ ਰੋਕਦੇ ਆ ਕਿ ਨਹੀਂ ਰੋਕਦੇ। ਇੰਨਾ ਕੁ ਡਰ ਹਰਮਾਨਾ ਬੋਲਦਾ ਇਹਨਾਂ ਨੂੰ, ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੋਇਆ ਵਾ ਵੀ ਉੱਥੇ ਬੁੜੀ ਕੁੜੀ ਵੀ ਨਹੀਂ ਰੁਕਦੀ। ਮਤਲਬ ਅਗਲਾ ਇਹਨੂੰ ਐਂ ਹੁੰਦਾ ਵੀ ਜੀਤੇ ਹੀ ਚੜ ਜਾਂਗੇ ਯਾਰ, ਕਿਉਂਕਿ ਰੋਕਣੀ ਨਹੀਂ ਇੱਥੇ, ਪਤਾ ਹੀ ਆ ਉਹਨਾਂ ਨੂੰ। ਤੇ ਮਾਂ ਦੇ ਪੁੱਤੇ ਜੀਤੇ ਵੀ ਨਹੀਂ ਰੋਕਦੇ। ਮੈਂ ਪਹਿਲਾਂ ਦੱਸਿਆ ਵੀ ਹਰੇਕ ਬੰਦਾ ਹਰੇਕ ਬੰਦਾ ਖਰਾਬ ਨਹੀਂ ਹੁੰਦਾ, ਕੁਛ ਕੁ ਹੁੰਦੇ ਆ ਖਰਾਬ ਸਾਰਿਆਂ ਦੇ ਗੰਦ ਪਾਉਣ ਵਾਲੇ। ਤੇ ਲਓ ਫਿਰ ਆਪਾਂ ਇਹ ਮਸਲਾ ਹੁਣ ਚੱਕਿਆ, ਹੋ ਸਕਦਾ ਆਪਾਂ ਨੂੰ ਧਰਨਾ ਲਾਉਣਾ ਪੈ ਜੇ ਕੱਲ ਜਾਂ ਪਰਸੋਂ ਤੱਕ। ਸਾਰੀ ਗੱਲਬਾਤ ਮੇਰੀ ਹੋਈ ਵੀ ਆ ਪੰਚਾਇਤ ਨਾਲ ਵੀ ਆਪਾਂ ਧਰਨਾ ਲਾਉਣਾ ਪਿਆ, ਆਪਾਂ ਨੂੰ ਧਰਨਾ ਵੀ ਲਾ ਦਾਂਗੇ। ਕੱਲ ਲਾਂਭ ਵਾਲੀ ਵਾਲੇ ਨੇ ਵੀ ਲਾਇਆ। ਦੇਖੋ ਮੈਨੂੰ ਕੋਈ ਨਹੀਂ, ਮੇਰਾ ਹਜ਼ਾਰ ਰੁਪਿਆ ਗਿਆਰਾਂ ਸੌ ਖਰਾਬ ਹੋ ਜੂ, ਕੋਈ ਗੱਲ ਨਹੀਂ, ਮੈਂ ਪ੍ਰਾਈਵੇਟ ਤੇ ਜਾ ਵੜੂੰ, ਕੋਈ ਗੱਲ ਨਹੀਂ, ਪਰ ਯਾਰ ਬੁੜੀਆਂ, ਮਤਲਬ ਕੁੜੀਆਂ ਆਪਣੀਆਂ ਭੈਣਾਂ ਚੜ੍ਹਦੀਆਂ ਯਾਰ, ਉਹਨਾਂ ਨੂੰ ਆਪਾਂ ਤਮੀਜ਼ ਨਾਲ ਬੋਲੀਏ ਯਾਰ, ਠੀਕ ਹੈ ਨਾ? ਤੁਹਾਨੂੰ ਸਰਕਾਰੀ ਨੌਕਰੀ ਦਿੱਤੀ ਆ, ਲੋਕ ਸਰਕਾਰੀ ਨੌਕਰੀ ਵਾਸਤੇ ਭੱਜਦੇ ਫਿਰਦੇ ਆ, ਕਿੰਨਾ ਕਿੰਨਾ ਪੈਸਾ ਚੱਕੀ ਬੈਠੇ ਆ। ਤੇ ਮੇਰੀ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਹੈ, ਮਾਨਯੋਗ ਸੀਐਮ ਸਾਹਿਬ, ਥੋੜੀ ਰਿਕੁਐਸਟ ਕਰੋ ਇਹਨਾਂ ਨੂੰ ਵੀ ਜਿਹੜਾ ਪੁੱਠਾ ਬੋਲਿਆ ਜਾਂ ਹੋਰ ਹੈ, ਉਹਦੀ ਵੀਡੀਓ ਬਣਾ ਕੇ ਭੇਜੋ। ਤੁਹਾਨੂੰ ਪ੍ਰੂਫ ਚਾਹੀਦਾ ਹੁੰਦਾ, ਪ੍ਰੂਫ ਤੁਹਾਨੂੰ ਦੇਊਗੀ ਜਨਤਾ, ਤੇ ਉਹਦੇ ਤੇ ਹੋਵੇ ਸਖਤ ਕਾਰਵਾਈ, ਕਿਉਂਕਿ ਸਰਕਾਰੀ ਨੌਕਰੀਆਂ ਹੋਰ ਮੁੰਡੇ ਬਥੇਰੇ ਫਿਰਦੇ ਆ, ਬਹੁਤ ਜ਼ਿਆਦਾ ਮੁੰਡੇ ਫਿਰਦੇ ਆ ਜਿਹੜੇ ਸਰਕਾਰੀ ਨੌਕਰੀਆਂ ਨੂੰ ਭਾਲਦੇ ਫਿਰਦੇ ਆ ਵਿਚਾਰੇ, ਤੇ ਇੰਨੇ ਇੰਨੇ ਪੜ੍ਹੇ ਲਿਖੇ ਆ। ਆਪਾਂ ਵੀ ਪ੍ਰਾਈਵੇਟ ਬੰਦੇ ਆ, ਤਨਖਾਹ ਸਾਨੂੰ ਵੀ ਮਿਲਦੀ ਆ, ਪ੍ਰਾਈਵੇਟ ਬੰਦੇ ਆ, ਪਰ ਇਹ ਗੱਲ ਥੋੜੀ ਆ ਵੀ ਅਸੀਂ ਮਤਲਬ ਜੇ ਪਾਸ ਬਣਾ ਲਿਆ ਫਿਰ ਵੀ ਅਸੀਂ ਉਹ ਨਾਲੇ ਉੱਧਰ ਪੈਸੇ ਲਾਈਏ, ਨਾਲੇ ਉੱਧਰ ਪੈਸੇ ਲਾਈਏ। ਸੋ ਇਹ ਮਸਲਾ ਚੱਕਿਆ, ਆਪਾਂ ਪਹੁੰਚ ਗਏ ਬਾਜੇਖਾਨੇ। ਬਾਜੇਖਾਨੇ ਤੋਂ ਆਪਾਂ ਬਰਗਾੜੀ ਜਾਣਾ, ਬਰਗਾੜੀ ਤੋਂ ਆਪਾਂ ਤੁਹਾਨੂੰ ਮੈਂ ਕੈਮਰਾ ਲਾ ਕੇ ਦਿਖਾਊਂ ਮੂਹਰੇ, ਤੁਸੀਂ ਦੇਖਿਓ ਵੀ ਕਿੱਥੇ ਕਿੱਥੇ ਬੱਸ ਰੁਕਦੀ ਆ, ਕਿੱਥੇ ਕਿੱਥੇ ਨਹੀਂ ਰੁਕਦੀ। ਇਹੀ ਮਸਲਾ ਆਪਾਂ ਨੂੰ ਜੀਤੇ ਤੱਕ ਆਪਾਂ ਜਾਵਾਂਗੇ, ਤਿੰਨ ਗੁਣੀ ਜਾਣਾ ਨਹੀਂ, ਜੀਤੇ ਆਪਾਂ ਵੇਖਾਂਗੇ ਰੁਕਦੀ ਆ ਕਿ ਨਹੀਂ ਰੁਕਦੀ। ਪਰਸਨਲੀ ਪਹਿਲਾਂ ਆਪਾਂ ਉਹਨਾਂ ਨੂੰ ਕੀ ਕਰਨਾ ਹੈ, ਉਹਨਾਂ ਨੂੰ ਆਪਾਂ ਰਿਕੁਐਸਟ ਕਰਨੀ ਆ ਵੀ ਵੀਰੇ, ਰਿਕੁਐਸਟ ਤਾਂ ਮੈਂ ਬਹੁਤ ਵਾਰੀ ਕਰੀ ਹੈ ਵੈਸੇ, ਵੀ ਵੀਰੇ ਭਾਈ ਰੋਕ ਲਿਆ ਕਰੋ, ਵੀਰੇ ਅਸੀਂ ਵੀ ਜਾਣਾ ਹੁੰਦਾ, ਰੋਕ ਲਿਆ ਕਰੋ, ਬੁੜੀਆਂ ਨੇ ਵੀ ਚੜਨਾ, ਅਸੀਂ ਵੀ ਚੜਨਾ, ਠੀਕ ਹੈ ਵੀ ਰੋਕ ਲਿਆ ਕਰੋ। ਇਹ ਥੋੜੀ ਗੱਲ ਆ ਵੀ ਆਪਾਂ ਪਿੱਛੋਂ ਗੱਡੀ ਮਤਲਬ ਆ ਗਈ ਤੇ ਆਪਾਂ ਗੇਅਰ ਪਾਇਆ ਤੇ ਸਿੱਧਾ ਬਠਿੰਡਾ। ਗੋਨਿਆਣਾ ਵੀ ਬਾਈਪਾਸ ਦੇਖੋ, ਅੰਦਰ ਵੀ ਨਹੀਂ ਜਾਂਦੀ ਪਹਿਲਾਂ ਵਾਲੀ ਗੱਡੀ, ਨੌ ਪੰਜ ਵਾਲੀ ਸਿੱਧੀ ਜਾਂਦੀ ਆ ਬਸ, ਉੱਥੇ ਲਾ ਦਿੰਦੇ ਆ ਸਵਾਰੀਆਂ। ਸਵਾਰੀਆਂ ਨੇ ਭਲਾਂ ਦੀ ਕਿਤੇ ਮਰਜ਼ੀ ਜਾਣਾ ਹੋਵੇ, ਦੂਰ ਜਾਣਾ ਹੋਵੇ, ਨੇੜੇ ਜਾਣਾ, ਬਸ ਇਹਨਾਂ ਦਾ ਮਕਸਦ ਕੀ ਹੈ, ਇੱਥੇ ਹੀ ਲਾ ਦੇਣਾ ਇਹਨਾਂ ਨੇ। ਅੱਠ ਪੰਜਾਹ ਵਾਲੀ ਬੱਸ ਆਉਂਦੀ ਆ, ਉਹ ਮੁੰਡਾ ਬਹੁਤ ਨਾਈਸ ਆ। ਸਾਰੇ ਨਹੀਂ ਖਰਾਬ ਹੁੰਦੇ, ਸਾਰੇ ਨਹੀਂ ਖਰਾਬ ਹੁੰਦੇ। ਮੁੰਡਾ ਬਹੁਤ ਨਾਈਸ ਬੰਦਾ ਉਹ ਉਹ ਹਰੇਕ ਥਾਂ ਅੱਡਿਆਂ ਤੇ ਉਹਨੂੰ ਬੋਲਣ ਦੀ ਤਮੀਜ਼ ਹੈ। ਜੇ ਮੂਹਰੇ ਮਤਲਬ ਇੰਜਨ ਵਾਲੀ ਜਿਹੜੀ ਸੀਟ ਹੁੰਦੀ ਹੈ, ਜੇ ਉੱਥੇ ਕੋਈ ਨਾ ਨਾ ਬੈਠਾ ਹੋਊਗਾ, ਉਹਨੇ ਬਾਰੀ ਆ ਇੱਧਰ ਬਹਿ ਜਾਓ ਯਾਰ। ਇੰਨਾ ਮਤਲਬ ਵਧੀਆ ਸੁਭਾਅ ਆ। ਕੁੜੀਆਂ ਨੂੰ ਬਾਲ ਮਤਲਬ ਮਾਤਾ ਬਹਿ ਜਾਂਦੀਆਂ, ਕੁੜੀਆਂ ਬੈਠੀਆਂ ਹੁੰਦੀਆਂ ਡੇਲੀ ਡਿਊਟੀ ਵਾਲੀਆਂ। ਆਪਾਂ ਤੁਹਾਨੂੰ ਸਾਰਿਆਂ ਨੂੰ ਮਤਲਬ ਇਹ ਗੱਲ ਦਾ ਪ੍ਰੂਫ ਵੀ ਦੇ ਦਾਂਗੇ। ਜਿਹੜਾ ਬੰਦਾ ਚੰਗਾ, ਉਹਦੀ ਸਿਫਤ ਕਰੋ, ਪਰਮਾਤਮਾ ਉਹਦੀ ਲੰਬੀ ਉਮਰ ਕਰੇ। ਪਰ ਜਿਹੜੇ ਆ ਹੈਗੇ ਆ ਦੋ ਚਾਰ ਵੀ ਬਾਹਲਾ ਸਮਝਦੇ ਆ ਵੀ ਸਾਡੀ ਥੋੜੀ ਜਿਹੀ ਹਵਾ ਉੱਚੀ ਹੈ, ਇਹਨਾਂ ਦੀ ਹਵਾ ਕੱਢ ਦਾਂਗੇ ਆਪਾਂ। ਆਪਾਂ ਹੁਣ ਹਵਾ ਕੱਢਣ ਤੇ ਹੀ ਹੈ। ਤੁਸੀਂ ਇਹਦੇ ਨਾਲ ਮੇਰਾ ਸਾਥ ਤੇ ਆਪਾਂ ਮਿਲਦੇ ਆਂ ਬਰਗਾੜੀ ਜਾ ਕੇ, ਤੇ ਬਗਰਾੜੀਓਂ ਫਿਰ ਆਪਾਂ ਪਿੱਛੇ ਲਾਵਾਂਗੇ ਰੋਡਵੇਜ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆਂ ਆਪਾਂ ਬਰਗਾੜੀ ਜਾ ਕੇ।
ਹਾਂਜੀ, ਆਪਾਂ ਆ ਗਏ ਜੀ ਬਰਗਾੜੀ। ਦੇਖ ਲਓ ਤੁਸੀਂ, ਬਰਗਾੜੀ ਆ ਗਏ ਆਪਾਂ। ਅੱਠ ਪੰਜਾਹ ਵਾਲੀ ਜਿਹੜੀ ਜਿੱਦੇ ਹੁੰਦੀ ਆ ਬੱਸ, ਉਹ ਰੁਕ ਗਈ, ਉਹ ਹਰੇਕ ਥਾਂ ਤੇ ਰੁਕ ਕੇ ਜਾਂਦੀ ਆ।